ਕਦੋਂ ਤੱਕ ਸੰਘਰਸ਼ ਤੁਹਾਡੇ ਕਦੋਂ ਤੱਕ ਜਾਰੀ ਰਹਿਣਾ, ਕਦੋਂ ਤੱਕ ਸੰਘਰਸ਼ ਕਰਦੇ ਰਹੋਗੇ?
ਇਹ ਜਿੰਨਾ ਚਿਰ ਸਾਡੇ ਸਾਥੀ ਰਿਹਾਅ ਨਹੀਂ ਕਰਦੇ, ਉਹਨਾਂ ਚਿਰ ਅਣਮਿੱਥੇ ਸਮੇਂ ਲਈ ਇਹ ਸਾਡਾ ਪ੍ਰੋਗਰਾਮ ਚੱਲੂ।
ਅਸੀਂ ਕੋਈ ਕ੍ਰਿਮੀਨਲ ਨਹੀਂ, ਅਸੀਂ ਸਰਕਾਰ ਦੇ ਮੁਲਾਜ਼ਮ ਆ, ਕੱਚੇ ਆ ਪੱਕੇ ਆ। ਤੇ ਐਡਾ ਉਹਨਾਂ ਨੇ ਕੋਈ ਕ੍ਰਾਈਮ ਵੀ ਨਹੀਂ ਕੀਤਾ ਸੀ, ਘਰਾਂ 'ਚੋਂ ਚੱਕੇ ਸੀ ਜਿਹੜੇ ਬੰਦੇ ਆ, ਸਾਡੇ ਦਾ ਪਤਾ ਹੀ ਨਹੀਂ ਲੱਗ ਰਿਹਾ, ਨਾ ਉਹਨਾਂ ਦੇ ਪਰਿਵਾਰਾਂ ਨੂੰ ਮਿਲਣ ਦਿੱਤਾ ਜਾ ਰਿਹਾ।
ਇੱਕ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਇੱਕ ਡਾਕੂ ਹੋਇਆ ਕਰਦਾ ਸੀ ਮਾਨ ਸਿੰਘ। ਅਸੀਂ ਇਹਨੂੰ ਭਗਵੰਤ ਮਾਨ ਨਹੀਂ ਕਹਿੰਦੇ, ਇਹ ਉਹੀ ਮਾਨ ਸਿੰਘ ਆ ਗਿਆ। ਕਈ ਮੰਨ ਲਓ ਸਦੀਆਂ ਤੋਂ ਬਾਅਦ ਇਹ ਫਿਰ ਮਾਨ ਸਿੰਘ ਆ ਜਿਹੜਾ ਡਾਕੂ ਆ, ਉਹ ਦੁਬਾਰੇ ਆ ਗਿਆ।
PRTC ਕੰਟਰੈਕਟਰ ਵਰਕਰ ਯੂਨੀਅਨ ਵੱਲੋਂ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕੀਤਾ ਜਾ ਰਿਹਾ ਹੈ। ਬੇਸ਼ੱਕ ਇੱਕ ਪਾਸੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਸਮਝੌਤਾ ਜਿਹੜਾ ਹੋ ਗਿਆ, ਪਰ ਦੂਜੇ ਪਾਸੇ ਇਹਨਾਂ ਵੱਲੋਂ ਲਗਾਤਾਰ ਸੰਘਰਸ਼ ਜਾਰੀ ਹੈ। ਗੱਲਬਾਤ ਕਰਦੇ ਹਾਂ ਕਿ ਆਖਿਰ ਮਾਮਲਾ ਕੀ ਹੈ। ਕਹਿੰਦੇ ਜੀ ਸਮਝੌਤਾ ਹੋ ਗਿਆ, ਮੰਤਰੀ ਸਾਹਿਬ ਦਾ ਬਿਆਨ ਆ ਗਿਆ, ਮੰਗਾਂ ਸਾਰੀਆਂ ਮੰਨ ਲਈਆਂ, ਬੱਸਾਂ ਰੋਡਾਂ ਤੇ ਆ ਰਹੀਆਂ ਹੈਗੀਆਂ, ਚੱਕਰ ਕੀ ਹੈ ਫੇਰ ਤੁਸੀਂ ਧਰਨੇ ਤੇ ਬੈਠੇ ਹੋ?
ਵੇਖੋ ਜੀ, ਇਹ ਸਰਕਾਰ ਜਿਹੜੀ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ, ਮੀਡੀਆ 'ਚ ਗਲਤ ਅਫਵਾਹ ਫੈਲਾ ਰਹੀ ਹੈ ਵੀ ਧਰਨਾ ਹੜਤਾਲ ਖਤਮ ਹੋ ਗਈ। ਸਾਡੀ ਧਰਨਾ ਹੜਤਾਲ ਬਿਲਕੁਲ ਸਟੈਂਡ ਹੈ। ਸਾਡੀ ਜਿਹੜੀ ਮੰਗ ਹੈ ਵੀ ਜਿਹੜੇ ਸਾਡੇ ਸਾਥੀ ਜੇਲ੍ਹਾਂ 'ਚ ਬੰਦ ਆ, ਉਹਨਾਂ ਨੂੰ ਰਿਹਾਅ ਕੀਤਾ ਜਾਵੇ। ਜਿੰਨੇ ਵੀ ਸਸਪੈਂਸ਼ਨ ਦੇ ਆਰਡਰ ਹੈ, ਟਰਮੀਨੇਟ ਦੇ ਆਰਡਰ ਹੈ, ਉਹਨਾਂ ਨੂੰ ਰੱਦ ਕਰਕੇ ਸਾਡੇ ਬੰਦਿਆਂ ਨੂੰ ਰੂਟ ਤੇ ਪਾਇਆ ਜਾਵੇ। ਪਰ ਸਰਕਾਰ ਕਿਤੇ ਨਾ ਕਿਤੇ ਆਨਾਕਾਨੀ ਕਰਦੀ ਹੈ। ਸਾਡੇ ਜੇਲ੍ਹਾਂ ਵਿੱਚ ਬੰਦ ਬੰਦੇ ਛੱਡਣ ਦੀ ਸਰਕਾਰ ਮੰਨ ਨਹੀਂ ਰਹੀ। ਜਿਹੜੇ ਉਹਨਾਂ ਦੇ ਪਰਚੇ, ਝੂਠੇ ਪਰਚੇ ਪਾਏ, ਉਹ ਰੱਦ ਕਰਨ ਲਈ ਨਹੀਂ ਮੰਨ ਰਹੀ, ਤਾਂ ਕਿ ਸਾਡੀ ਹੜਤਾਲ ਬਿਲਕੁਲ ਸਟੈਂਡ ਕਰਦੀ ਹੈ ਜੀ।
ਤੇ ਉੱਥੇ ਤੁਸੀਂ ਮੀਟਿੰਗ ਹੋਈ ਸੀ ਤੁਹਾਡੀ ਮੰਤਰੀ ਨਾਲ, ਉੱਥੇ ਕੀ ਗੱਲਬਾਤ ਹੋਈ? ਕਹਿੰਦੇ ਸਾਰੀਆਂ ਮੰਗਾਂ ਤਾਂ ਮੰਨ ਲਈਆਂ ਸੀ, ਕੀ ਕਾਰਨ ਕੀ ਹੈ ਲਾਗੂ ਨਹੀਂ ਹੋ ਰਹੀਆਂ ਹੈਗੀਆਂ, ਕੀ ਆਖਿਰ ਪੇਚ ਕਿੱਥੇ ਅੜਿਆ ਹੋਇਆ ਹੈਗਾ?
ਵੇਖੋ ਜੀ, ਸਰਕਾਰ ਨੇ ਉੱਤੇ ਮੰਗਾਂ ਨਹੀਂ ਮੰਨੀਆਂ, ਬਲਕਿ ਇੱਕ ਗੱਲ ਕਹੀ ਗਈ ਵੀ ਤੁਸੀਂ ਹੜਤਾਲ ਖੋਲ੍ਹ ਦਿਓ, ਜਿਵੇਂ ਜਿਵੇਂ ਤੁਸੀਂ ਜੁਆਇਨ ਕਰੀ ਚੱਲੋਗੇ ਅਸੀਂ ਰੂਟ ਤੇ ਪਾ ਦਿਆਂਗੇ ਤੇ ਤੁਹਾਡੇ ਬੰਦੇ ਅਸੀਂ 3-4 ਦਿਨਾਂ 'ਚ ਰਿਹਾਅ ਕਰ ਦਾਂਗੇ ਇਨਕੁਆਇਰੀਆਂ ਲਾ ਕੇ। ਪਰ ਸਾਡੀ ਨਾ ਕਿਤੇ ਉਹੀ ਮੰਗ ਸੀ ਵੀ ਸਾਡੇ ਬੰਦੇ ਤੁਰੰਤ ਰਿਹਾਅ ਕਰੋ, ਜਿੰਨੇ ਸਾਡੇ ਆਰਡਰ ਸਸਪੈਂਸ਼ਨ ਦੇ ਆ ਤੁਰੰਤ ਬਹਾਲ ਕਰੋ, ਤਾਂ ਅਸੀਂ ਹੜਤਾਲ ਖੋਲਾਂਗੇ। ਪਰ ਸਰਕਾਰ ਕਿਤੇ ਨਾ ਕਿਤੇ ਆਨਾਕਾਨੀ ਕਰ ਰਹੀ ਸੀ।
ਕਿੰਨੇ ਮੁਲਾਜ਼ਮ ਤੁਹਾਡੇ ਨੂੰ ਕਿੰਨੇ ਸੰਘਰਸ਼ ਤੇ ਹੈਗਾ, ਕਿੰਨੀਆਂ ਤੁਹਾਡੀਆਂ ਬੱਸਾਂ ਬੰਦ ਹੈਗੀਆਂ, ਕਿੰਨਾ ਪ੍ਰਭਾਵਿਤ ਹੋ ਰਿਹਾ ਲੋਕ?
ਵੇਖੋ ਜੀ, ਸਾਡੀ 100% ਹੜਤਾਲ ਹੈ, 100% ਸਾਡਾ ਮੁਲਾਜ਼ਮ ਹੜਤਾਲ ਤੇ ਹੈ। Bathinda ਏ ਡਿਪੂ ਦੇ ਵਿੱਚ ਲਗਭਗ 200 ਬੱਸਾਂ ਤਾਂ 180 ਬੱਸਾਂ ਸਾਡੀਆਂ ਸਟ੍ਰਾਈਕ ਤੇ ਆ, 20 ਬੱਸਾਂ ਚੱਲ ਰਹੀਆਂ, ਉਹ ਰੈਗੂਲਰ ਸਾਥੀ ਚਲਾ ਰਹੇ ਆ ਜੀ।
ਤੁਹਾਨੂੰ ਲੱਗਦਾ ਨਹੀਂ ਵੀ ਲੋਕ ਵੀ ਪਰੇਸ਼ਾਨ ਹੋ ਰਹੇ, ਬੀਬੀ ਖਾਸ ਕਰ ਕਾਰਡ ਵਾਲੀਆਂ ਬੀਬੀਆਂ ਜਿਨ੍ਹਾਂ ਦਾ ਆਧਾਰ ਕਾਰਡ ਤੇ ਮੁਫਤ ਸਫ਼ਰ ਕਰਨਾਗਾ, ਤੁਹਾਡੀ ਹੜਤਾਲ ਕਰਕੇ ਉਹਨੂੰ ਕਿਤੇ ਪ੍ਰੋਬਲਮ ਆ ਰਹੀ ਹੈਗੀ?
ਨਹੀਂ, ਅਸੀਂ ਦੇਖੋ ਪਬਲਿਕ ਨਾਲ ਦੇਖੋ ਸਾਡਾ ਕੋਈ ਨਿੱਜੀ ਕੋਈ ਦੁਸ਼ਮਣੀ ਨਹੀਂ, ਇਹ ਪਬਲਿਕ ਅਦਾਰਾ, ਅਸੀਂ ਪਬਲਿਕ ਦੀ ਸੇਵਾ ਲਈ ਭਰਤੀ ਹੋਏ ਹਾਂ। ਅਸੀਂ ਪਬਲਿਕ ਤੋਂ ਪਹਿਲਾਂ ਹੀ ਮਾਫੀ ਮੰਗਦੇ ਹਾਂ। ਜਿਹੜਾ ਅਸੀਂ ਕਿਲੋਮੀਟਰ ਸਕੀਮ ਜਿਹੜੀਆਂ ਬੱਸਾਂ ਦਾ ਮੰਨ ਲਓ ਸਰਕਾਰ ਨੇ ਜਾਂ ਹੜਤਾਲ ਕਰਨ ਲਈ ਸਾਨੂੰ ਮਜਬੂਰ ਕੀਤਾ ਹੈ। ਅਸੀਂ ਚੌਥੇ ਮਹੀਨੇ ਤੋਂ ਲੈ ਕੇ ਸਰਕਾਰ ਦੇ ਨਾਲ ਜਿਹੜੀਆਂ ਲਗਾਤਾਰ ਮੀਟਿੰਗਾਂ ਕਰਦੇ ਆਉਂਦੇ ਹਾਂ ਤੇ ਸਰਕਾਰ ਆ ਜਿਹੜੇ ਕਿਲੋਮੀਟਰ ਗੱਡੀਆਂ ਦੇ ਟੈਂਡਰ ਆ ਜਿਹੜੇ ਉਹ ਵਾਰ-ਵਾਰ ਅੱਗੇ ਡੇਟਾਂ ਪਾ ਪਾ ਕੇ ਉਹਨਾਂ ਨੂੰ ਫੇਰ ਪਾਉਣ ਦੀ ਕਿਤੇ ਨਾ ਕਿਤੇ ਕੋਸ਼ਿਸ਼ ਕਰਦੀ ਹੈ। ਇਸ ਵਾਰ ਜਿਹੜਾ ਸਾਡਾ 28 ਤਰੀਕ ਦਾ ਜੋ ਪ੍ਰੋਗਰਾਮ ਸੀ ਉਹ ਗੇਟ ਰੈਲੀਆਂ ਦਾ ਸੀ, ਪਰ ਸਰਕਾਰ ਨੇ ਕਿਤੇ ਨਾ ਕਿਤੇ ਜਿਹੜੇ ਸਾਡੇ ਆਗੂ ਸਾਹਿਬਾਨ ਆ ਉਹਨਾਂ ਨੂੰ ਘਰਾਂ ਦੇ ਵਿੱਚੋਂ ਅਰੈਸਟ ਕਰਕੇ ਉਹਨਾਂ ਦੇ ਉੱਪਰ ਝੂਠੇ ਆ ਜਿਹੜੇ ਉਹ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਹੈ ਤੇ ਮਜਬੂਰਨ ਜਿਹੜਾ ਸਾਡੇ ਗੇਟ ਰੈਲੀਆਂ ਦਾ ਪ੍ਰੋਗਰਾਮ ਆ ਉਹ ਹੜਤਾਲ ਦੇ ਵਿੱਚ ਤਬਦੀਲ ਹੋ ਗਿਆ। ਇਸ ਚੀਜ਼ ਲਈ ਜਿਹੜਾ ਵੀ ਜ਼ਿੰਮੇਵਾਰ ਹੈ ਉਹ ਪੂਰਨ ਤੌਰ ਤੇ ਸਰਕਾਰ ਜ਼ਿੰਮੇਵਾਰ ਹੈ, ਕਿਉਂਕਿ ਸਰਕਾਰ ਦੇ ਨਾਲ ਬਾਕੀ ਸਾਡੀ 29 ਤਰੀਕ ਨੂੰ ਮੀਟਿੰਗ ਹੋਈ ਸੀ ਟਰਾਂਸਪੋਰਟ ਮੰਤਰੀ ਦੇ ਘਰ ਦੇ ਵਿੱਚ।
ਤੇ ਟਰਾਂਸਪੋਰਟ ਮੰਤਰੀ ਜੀ ਨੇ ਸਾਡੇ ਨਾਲ ਜੋ ਵਾਅਦੇ ਕੀਤੇ ਸੀ ਵੀ ਤੁਹਾਡੇ ਸਾਥੀ ਹੈ ਜਿਹੜੇ ਉਹ ਜਲਦੀ ਰਿਹਾਅ ਕੀਤੇ ਜਾਣਗੇ, ਪਰ ਕਿਤੇ ਸਰਕਾਰ ਦਾ ਦੂਸਰੇ ਦਿਨ ਸਾਨੂੰ ਸਰਕਾਰ ਦਾ ਜਿਹੜਾ ਉਹ ਅਸਲੀ ਚਿਹਰਾ ਦੇਖਣ ਦੇ ਵਿੱਚ ਜਿਹੜਾ ਸਾਡੇ ਸਾਹਮਣੇ ਆ ਜਾਂਦਾ ਹੈ। ਸਰਕਾਰ ਆਪਦੇ ਕੀਤੇ ਵਾਅਦਿਆਂ ਤੋਂ ਭੱਜ ਜਾਂਦੀ ਹੈ। ਜਿਹੜੇ ਸਾਡੇ ਰਿਹਾਈ ਦੀ ਗੱਲ ਬਾਰੇ ਸਰਕਾਰ ਬਾਈਟ ਦੇ ਦਿੰਦੀ ਆ ਵੀ ਅਸੀਂ ਜਲਦੀ ਜਿਨ੍ਹਾਂ ਦੇ ਸਾਥੀ ਰਿਹਾਅ ਕਰਨੇ ਆ, ਪਰ ਜਦੋਂ ਅਸੀਂ ਗੱਲਬਾਤ ਕਰਦੇ ਹਾਂ ਤਾਂ ਸਰਕਾਰ ਕਿਤੇ ਨਾ ਕਿਤੇ ਕਹਿੰਦੀ ਆ ਵੀ ਉਹਨਾਂ ਨੂੰ ਰਿਹਾਅ ਕਰਨ ਲਈ ਕਾਨੂੰਨੀ ਪ੍ਰਕਿਰਿਆ ਦੇ ਵਿੱਚੋਂ ਗੁਜ਼ਰਨਾ ਪਊਗਾ। ਹਾਲਾਂਕਿ ਜਿਹੜੇ ਸਾਡੇ ਸਾਥੀ ਨੇ ਉਹਨਾਂ ਨੂੰ ਹਾਊਸ ਅਰੈਸਟ ਕੀਤਾ ਗਿਆ ਸੀ, ਉਹਨਾਂ ਨੇ ਤਾਂ ਧਰਨੇ ਦੇ ਵਿੱਚ ਵੀ ਆ ਕੇ ਸ਼ਮੂਲੀਅਤ ਨਹੀਂ ਕੀਤੀ ਸੀ। ਉਹਨਾਂ ਦੇ ਉੱਪਰ ਸਰਕਾਰ ਝੂਠੇ ਪਰਚੇ ਦਰਜ ਕਰਨ ਵੇਲੇ ਤਾਂ ਕਾਨੂੰਨੀ ਪ੍ਰਕਿਰਿਆ ਦੇ ਨਾਲ ਉਹਨਾਂ ਨੇ ਛੇੜਛਾੜ ਕੀਤੀ, ਪਰ ਹੁਣ ਉਹ ਕਿਤੇ ਨਾ ਕਿਤੇ ਕਹਿ ਰਿਹਾ ਹੈ ਵੀ ਕਾਨੂੰਨੀ ਜਿਹੜੀਆਂ ਸਾਨੂੰ ਜੇ ਸਿੱਧੇ ਅਸੀਂ ਪਰਚੇ ਖਾਰਜ ਕਰਦੇ ਹਾਂ ਤਾਂ ਸਾਨੂੰ ਕਾਨੂੰਨੀ ਅੜਚਨਾਂ ਆਉਣਗੀਆਂ। ਤੇ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਜਿਹੜੇ ਕਾਨੂੰਨ ਹੈ, ਜਦੋਂ ਆਪਾਂ ਘਰੇ ਬੈਠਿਆਂ ਦੇ ਉੱਪਰ ਕ੍ਰਿਮੀਨਲ ਧਾਰਾਵਾਂ ਲਾ ਕੇ ਉਹਨਾਂ ਤੇ ਆਪਾਂ ਝੂਠੇ ਪਰਚੇ ਦਰਜ ਕਰਨ ਦੀ ਪਾਵਰ ਰੱਖਦੀਆਂ ਸਰਕਾਰਾਂ, ਤੇ ਫਿਰ ਉਹ ਝੂਠੇ ਪਰਚਿਆਂ ਨੂੰ ਖਤਮ ਕਰਨ ਦੀ ਪਾਵਰ ਹੈ ਜਿਹੜੀ ਉਹ ਵੀ ਸਰਕਾਰ ਦੇ ਹੱਥ 'ਚ ਹੈ। ਤੇ ਇਸੇ ਕਰਕੇ ਜਿਹੜਾ ਇਹ ਦੋਗਲਾ ਚਿਹਰਾ ਸਰਕਾਰ ਦਾ ਇਹ ਸਾਡੇ ਸਾਹਮਣੇ ਵਾਰ-ਵਾਰ ਆਉਂਦਾ ਹੈ। ਸਰਕਾਰ ਕਿਤੇ ਨਾ ਕਿਤੇ ਜਿਹੜਾ ਸੰਘਰਸ਼ ਨੂੰ ਆ ਉਹ ਆਪ ਹੀ ਲੰਮਾ ਲਿਜਾਣਾ ਚਾਹੁੰਦੀ ਹੈ, ਕਿਉਂਕਿ ਸਰਕਾਰ ਦੀ ਜਿਹੜੀ ਮਨਸ਼ਾ ਉਹ ਮਹਿਕਮੇ ਨੂੰ ਨਿੱਜੀਕਰਨ ਵੱਲ ਜਿਹੜਾ ਉਹ ਲੈ ਕੇ ਜਾਣਾ ਚਾਹੁੰਦੀ ਹੈ ਜੀ।
ਜਿਵੇਂ ਆਪਣੇ ਮੁੱਖ ਮੰਤਰੀ ਸਾਹਿਬ ਨੇ ਬਹੁਤ ਵਾਅਦੇ ਕੀਤੇ ਸੀ, ਮੰਤਰੀਆਂ ਦੇ ਵਾਅਦੇ ਚੋਣਾਂ ਤੋਂ ਪਹਿਲਾਂ ਵੀ ਮੁਲਾਜ਼ਮ ਪੱਕੇ ਹੋਣਗੇ, ਜਿਹੜਾ ਠੇਕੇਦਾਰੀ ਸਿਸਟਮ ਆ ਉਹ ਖਤਮ ਕੀਤਾ ਜਾਊਗਾ। ਤੁਸੀਂ ਯਾਦ ਨਹੀਂ ਕਰਾਇਆ ਉਸ ਦਿਨ ਮੰਤਰੀ ਸਾਹਿਬ ਨੂੰ ਵਾਅਦੇ ਹੋਏ ਸੀ ਜੀ, ਪੂਰੇ ਨਹੀਂ ਹੋ ਰਹੇ।
ਦੇਖੋ ਜੀ, ਇਹ ਭਗਵੰਤ ਮਾਨ ਦੀ ਸਰਕਾਰ ਦੇ ਨਾਲ ਜਿਵੇਂ ਦੇਖੋ ਕਿ ਆਪਣੇ ਮੁੱਖ ਮੰਤਰੀ ਸਾਹਿਬ ਦਾ ਨਾਂ ਭਗਵੰਤ ਮਾਨ ਹੈ, ਤੇ ਇੱਕ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਇੱਕ ਡਾਕੂ ਹੋਇਆ ਕਰਦਾ ਸੀ ਮਾਨ ਸਿੰਘ। ਅਸੀਂ ਇਹਨੂੰ ਭਗਵੰਤ ਮਾਨ ਨਹੀਂ ਕਹਿੰਦੇ, ਇਹ ਉਹੀ ਮਾਨ ਸਿੰਘ ਆ ਗਿਆ। ਕਈ ਮੰਨ ਲਓ ਸਦੀਆਂ ਤੋਂ ਬਾਅਦ ਇਹ ਫਿਰ ਮਾਨ ਸਿੰਘ ਆ ਜਿਹੜਾ ਡਾਕੂ ਆ ਉਹ ਦੁਬਾਰੇ ਆ ਗਿਆ। ਜਿਵੇਂ ਕਿ ਉਹ ਵੀ ਪਹਿਲਾਂ ਪਬਲਿਕ ਦੀ ਲੁੱਟ ਖੋਹ ਕਰਦਾ ਸੀ, ਤੇ ਇਹ ਵੀ ਪੂਰਨ ਤੌਰ ਤੇ ਜਿਹੜਾ ਇਹ ਭਗਵੰਤ ਮਾਨ ਆ ਗਿਆ, ਤੇ ਇਹ ਵੀ ਪੂਰੀ ਤਰ੍ਹਾਂ ਜਿਹੜੇ ਇਹਦੀ ਮਨਸ਼ਾ ਹੈ ਉਹ ਸਰਕਾਰੀ ਅਦਾਰਿਆਂ ਦੀ ਨਿੱਜੀਕਰਨ ਕਰਕੇ ਉਹਨਾਂ ਦੀ ਲੁੱਟ ਕਰਨਾ ਚਾਹੁੰਦਾ ਹੈ। ਇਹਨਾਂ ਜਿਹੜੇ ਸਰਕਾਰ ਹੈ ਇਹ ਮੀਡੀਆ ਦੇ ਉੱਪਰ ਜੋ ਵੀ ਵਾਈਟ ਦਿੰਦੇ ਆ ਉਦੋਂ ਤਾਂ ਇਹ ਪਬਲਿਕ ਦੇ ਹਮਦਰਦ ਬਣਦੇ ਨੇ, ਪਰ ਕਿਤੇ ਨਾ ਕਿਤੇ ਜਿਹੜਾ ਅਸਲੀ ਇਹਨਾਂ ਨੂੰ ਚਲਾਉਣ ਦੇ ਪਿੱਛੇ, ਸਿਸਟਮ ਚਲਾਉਣ ਦੇ ਪਿੱਛੇ ਜਿਹੜਾ ਉਹ ਪੂਰਨ ਤੌਰ ਤੇ ਦਿੱਲੀ ਦਾ ਹੱਥ ਹੈ। ਜਿਹੜਾ ਦਿੱਲੀ ਦੇ ਸਰਕਾਰ ਹੈ ਜਿਹੜੀ ਬਾਗਡੋਰ ਹੈ ਉਹ ਪੂਰਨ ਤੌਰ ਤੇ ਦਿੱਲੀ ਦੇ ਹੱਥ ਵਿੱਚ ਹੈ। ਦਿੱਲੀ ਜਿਵੇਂ ਵੀ ਸਰਕਾਰ ਨੂੰ ਚਲਾਉਂਦੀ ਹੈ ਤੇ ਉਹ ਉਵੇਂ Punjab ਦੀ ਸਰਕਾਰ ਹੈ ਜਿਹੜੀ ਚੱਲਦੀ ਹੈ। ਸਰਕਾਰ ਦੇ ਜਿਹੜੇ ਵੀ ਮੰਤਰੀ ਨੇ, ਕੈਬਨਿਟ ਮੰਤਰੀ, ਉਹਨਾਂ ਦੇ ਉਹ ਸਿਰਫ ਆਪਣੀਆਂ ਮਰਜ਼ੀਆਂ ਕਰਦੇ ਨੇ। ਉਹਨਾਂ ਜਿਹੜਾ ਸਰਕਾਰ ਹੈ, ਸਾਨੂੰ ਨਹੀਂ ਲੱਗਦਾ ਵੀ ਅਸੀਂ ਲੋਕਤੰਤਰੀ ਰਾਜ ਦੇ ਵਿੱਚ ਰਹਿ ਰਹੇ ਹਾਂ। ਕਿਤੇ ਨਾ ਕਿਤੇ ਸਰਕਾਰ ਹੈ ਜਿਹੜੀ ਪੂਰਨ ਤੌਰ ਤੇ ਤਾਨਾਸ਼ਾਹੀ ਵਾਲਾ ਰੂਪ ਧਾਰਨ ਕਰ ਚੁੱਕੀ ਹੈ।
ਕਦੋਂ ਤੱਕ ਸੰਘਰਸ਼ ਤੁਹਾਡੇ ਕਦੋਂ ਤੱਕ ਜਾਰੀ ਰਹਿਣਾ, ਕਦੋਂ ਤੱਕ ਸੰਘਰਸ਼ ਕਰਦੇ ਰਹੋਗੇ ਤੁਸੀਂ?
ਇਹ ਜਿੰਨਾ ਚਿਰ ਸਾਡੇ ਸਾਥੀ ਰਿਹਾਅ ਨਹੀਂ ਕਰਦੇ, ਉਹਨਾਂ ਚ ਅਣਮਿੱਥੇ ਸਮੇਂ ਲਈ ਇਹ ਸਾਡਾ ਪ੍ਰੋਗਰਾਮ ਚੱਲੂ।
ਕਿਉਂਕਿ ਮੰਤਰੀ ਸਾਹਿਬ ਨੇ ਰਿਹਾਅ ਕਰਨ ਦਾ ਕੀਤਾ, ਉਹ ਕੀਤਾ ਨਹੀਂ, ਵਾਅਦਾ ਨਹੀਂ ਕੀਤਾ।
ਕੋਈ ਰਿਹਾਅ ਨਹੀਂ ਕੀਤਾ, ਕੁਛ ਨਹੀਂ ਕੀਤਾ ਇਹਨਾਂ ਨੇ।
ਬਿਲਕੁਲ, ਇਹ ਫਿਰ ਤੁਹਾਨੂੰ ਲੱਗਦਾ ਨਹੀਂ ਲੋਕ ਵੀ ਪਰੇਸ਼ਾਨ ਹੋ ਰਹੇ ਆ ਕਿ ਬਹਿ ਕੇ ਮਸਲਾ ਹੱਲ ਹੋਣਾ ਚਾਹੀਦਾ ਇਹਦਾ? ਕਿਤੇ ਨਾ ਕਿਤੇ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ, ਤੁਹਾਨੂੰ ਵੀ ਪਰੇਸ਼ਾਨੀ ਹੋ ਰਹੀ ਹੈਗੀ।
ਅਸੀਂ ਜੀ ਕਿਸੇ ਨੂੰ ਪਰੇਸ਼ਾਨ ਕਰਕੇ ਰਾਜੀ ਨਹੀਂ। ਇਹ ਸਰਕਾਰ ਇਹ ਅਦਾਰਾ ਬੰਦ ਕਰਨੀ ਚਾਹੁੰਦੀ ਹੈ, ਤਾਂ ਕਰਕੇ ਸਾਡੇ ਸਾਥੀ ਜਿਹੜੇ ਜੇਲ੍ਹਾਂ 'ਚ ਉਹਨਾਂ ਨੂੰ ਰਿਲੀਜ਼ ਨਹੀਂ ਕਰ ਰਹੀ। ਇਹ ਜੇ ਸਿਸੋਦੀਆ ਜੀ ਨੇ ਬਿਆਨ ਦਿੱਤਾ ਸੀ ਸ਼ਾਮ ਦਾਨ ਡੰਡ ਵਾਲਾ, ਅਸੀਂ ਕੋਈ ਕ੍ਰਿਮੀਨਲ ਨਹੀਂ, ਅਸੀਂ ਸਰਕਾਰ ਦੇ ਮੁਲਾਜ਼ਮ ਆ, ਕੱਚੇ ਆ ਪੱਕੇ ਆ, ਤੇ ਐਡਾ ਉਹਨਾਂ ਨੇ ਕੋਈ ਕ੍ਰਾਈਮ ਵੀ ਨਹੀਂ ਕੀਤਾ ਸੀ। ਘਰਾਂ 'ਚੋਂ ਚੱਕੇ ਸੀ ਜਿਹੜੇ ਬੰਦੇ ਆ, ਸਾਡੇ ਦਾ ਪਤਾ ਹੀ ਨਹੀਂ ਲੱਗ ਰਿਹਾ, ਨਾ ਉਹਨਾਂ ਦੇ ਪਰਿਵਾਰਾਂ ਨੂੰ ਮਿਲਣ ਦਿੱਤਾ ਜਾ ਰਿਹਾ। ਡੀਸੀ ਸਾਹਿਬਾਨਾਂ ਨੂੰ ਵੀ ਹੁਕਮ ਕੀਤਾ ਵੀ ਉਹਨਾਂ ਦੀ ਜਿਹੜੀ ਜ਼ਮਾਨਤ ਹੈ ਉਹ ਵੀ ਨਾ ਲਈ ਜਾਵੇ। ਤੇ ਸਰਕਾਰ ਬਹੁਤ ਧੱਕਾ ਕਰ ਰਹੀ ਹੈ, ਅਸੀਂ ਪਬਲਿਕ ਨੂੰ ਅਸੀਂ ਨਹੀਂ ਹੈਰਾਨ ਕਰ ਰਹੇ, ਹੁਣ ਸਰਕਾਰ ਕਰ ਰਹੀ ਹੈ। ਜਿਹੜੇ ਟਰਾਂਸਪੋਰਟ ਮੰਤਰੀ ਨੇ, ਉਹਦੇ ਸਾਡੀ ਮੀਟਿੰਗ ਹੋਈ, ਸਾਡੇ ਬੰਦੇ ਸੱਦੇ, ਉਹਨਾਂ ਨੂੰ ਵੀ ਅੰਦਰ ਮਤਲਬ ਉਹਨਾਂ ਦੀਆਂ ਗਲਤ ਤਰੀਕੇ ਨਾਲ ਉਹਨਾਂ ਤੋਂ ਸਾਈਨ ਕਰਾਏ, ਉਹਨਾਂ ਦੀਆਂ ਵੀਡੀਓ ਬਣਾਈਆਂ ਗਈਆਂ, ਬਾਅਦ ਚੋਂ ਵਾਇਰਲ ਕੀਤੀਆਂ ਗਈਆਂ। ਕਿਤੇ ਨਾ ਕਿਤੇ ਇਹ ਕੰਮ ਹੈ ਜਿਹੜੇ ਟਰਾਂਸਪੋਰਟ ਮੰਤਰੀ ਨੂੰ ਜਾਂ ਮਿਨਿਸਟਰਾਂ ਨੂੰ ਨਹੀਂ ਸੌਂਦੇ ਹੈਗੇ। ਤੇ ਹਜੇ ਸਾਡੀ ਜਿੰਨਾ ਚਿਰ ਕੋਈ ਵੀ ਸਾਡਾ ਸਾਥੀ ਇੱਥੇ ਸਾਡੇ ਨਾਲ ਪੰਡਾਲ 'ਚ ਨਹੀਂ ਆਉਂਦਾ, ਸਾਥੀ ਸਾਡੇ ਡਿਊਟੀਆਂ ਨਹੀਂ ਪੈਂਦੇ, ਅਸੀਂ ਕੋਈ ਵੀ ਹੜਤਾਲ ਖੋਲ੍ਹਣ ਵੱਲ ਨਹੀਂ ਜਾਵਾਂਗੇ। ਹੁਣ ਅਸੀਂ ਇਹ ਤੁਹਾਡੇ ਜ਼ਰੀਏ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਪਬਲਿਕ ਨੂੰ ਹੈਰਾਨ ਨਹੀਂ ਕਰਨਾ ਚਾਹੁੰਦੇ। ਹੈਰਾਨ ਸਾਡੇ ਕਿਉਂ ਸਾਡੀ ਭੈਣ ਭਾਈ ਨੇ ਉਹ, ਸਾਡੇ ਮਾਂ-ਬਾਪ ਇਹਨਾਂ ਬੱਸਾਂ 'ਚ ਆਮ ਆਦਮੀ ਜਿਹੜਾ ਸਫ਼ਰ ਕਰਦਾ ਹੈ, ਤੇ ਇਹ ਹੁਣ ਸਰਕਾਰ ਸਾਨੂੰ ਮਜਬੂਰ ਕਰ ਰਹੀ ਹੈ, ਕਿਉਂਕਿ ਉਹ ਸਾਥੀ ਸਾਡੇ ਪਿੱਛੇ ਹੀ ਗਏ ਆ, ਨਾ ਤਾਂ ਉਹ ਕ੍ਰਿਮੀਨਲ ਹੈ, ਨਾ ਕੋਈ ਉਹਨਾਂ ਨੇ ਕੋਈ ਐਡਾ ਕ੍ਰਾਈਮ ਕੀਤਾ ਜੋ ਸਾਨੂੰ ਅਜੇ ਤੱਕ ਉਹਨਾਂ ਨੂੰ ਮਿਲਿਆ ਨਹੀਂ ਜਾ ਰਿਹਾ, ਨਾ ਪਰਿਵਾਰਾਂ ਨਾਲ ਮਿਲਿਆ ਜਾ ਰਿਹਾ। ਇਹ ਜਿਹੜੀ ਸ਼ਾਮ ਦਾਮ ਡੰਡ ਵਾਲੀ ਨੀਤੀ ਹੈ Bhagwantmann ਅਪਣਾ ਰਿਹਾ, ਉਹ ਇਹਨੂੰ ਬਹੁਤ ਮਹਿੰਗੀ ਪਊ।
ਬਿਲਕੁਲ, ਇਹ ਸਨ ਆਗੂ ਜਿਨ੍ਹਾਂ ਨੇ ਕਿਹਾ ਕਿ ਲਗਾਤਾਰ ਸੰਘਰਸ਼ ਜਾਰੀ ਰਹੇਗਾ ਜਿੰਨਾ ਸਮਾਂ ਇਹਨਾਂ ਦੀਆਂ ਮੰਗਾਂ ਜਿਹੜੀਆਂ ਪੂਰੀਆਂ ਨਹੀਂ ਹੁੰਦੀਆਂ, ਇਹਨਾਂ ਦੇ ਸਾਥੀਆਂ ਨੂੰ ਜਿਨ੍ਹਾਂ ਦੇ ਉੱਤੇ ਮਾਮਲੇ ਦਰਜ ਕੀਤੇ ਗਏ, ਮਾਮਲੇ ਰੱਦ ਨਹੀਂ ਕੀਤੇ ਜਾਂਦੇ, ਜੇਲ੍ਹਾਂ ਚੋਂ ਰਿਹਾ ਨਹੀਂ ਕੀਤਾ ਜਾਂਦਾ ਤੇ ਬਹਾਲ ਨਹੀਂ ਕੀਤਾ ਜਾਂਦਾ, ਓਨਾ ਸਮਾਂ ਸੰਘਰਸ਼ ਆ ਜਿਹੜਾ ਇਹ ਜਾਰੀ ਰੱਖਣਗੇ। ਮਨੀਸ਼ ਗਰਗ, PTC news, Bathinda.